ਸਾਰੀ ਉਮਰ ਤੁਸੀਂ ਲੈਟਰਾਂ ਨਾਲ ਕੰਮ ਕਰਾਉਂਦੇ ਰਹੇ, ਤੁਸੀਂ ਕਿੱਥੋਂ
ਹੱਥ ਨਹੀਂ ਛੱਡਣਾ ਆਪਦਾ, ਚੰਗਾ।
ਦੂਜੇ ਨੂੰ ਲਾ, ਦੂਜੇ ਨੂੰ।
ਟਰਾਂਸਪੋਰਟ ਮੰਤਰੀ ਮੁਰਦਾਬਾਦ!
ਉੱਤੇ ਰੱਖੀਏ ਉੱਤੇ। ਐ ਨਹੀਂ, ਫੜ ਫੜ ਕੇ ਮਾੜਾ ਸਾਈਡ ਤੇ ਫੜ ਕੇ ਫੜ ਜੋ, ਵਾਰੀ ਵਾਰੀ ਨਾਲ ਮੱਚ ਲੈਣ ਦੇ ਪਹਿਲਾਂ। ਪੰਜਾਬ ਸਰਕਾਰ ਮੁਰਦਾਬਾਦ!
ਮੇਰਾ ਨਾਮ ਜੀ ਗੁਰਸੇਵਕ ਸਿੰਘ, ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ। ਅੱਜ ਦਾ ਜਿਹੜਾ 2 ਘੰਟੇ ਦਾ ਬੰਦ ਹੈ, ਇਹ ਸਾਡਾ ਜਿਹੜਾ ਪੰਜਾਬ ਸਰਕਾਰ ਵੱਲੋਂ ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਦੀਆਂ ਮੰਗਾਂ ਨੂੰ ਲੈ ਕੇ ਕਹਿ ਰਹੇ ਹਾਂ ਵੀ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਕੋਈ ਸਾਰਥਕ ਹੱਲ ਨਾ ਨਿਕਲਣ ਦੇ ਰੋਸ ਵਜੋਂ ਤੇ ਜਿਹੜਾ ਪੰਜਾਬ ਸਰਕਾਰ ਦਾ ਬਜਟ ਪੇਸ਼ ਕੀਤਾ ਗਿਆ, ਇਹਦੇ 'ਚ ਸਾਡੇ ਵਿਭਾਗ ਲਈ ਕੁਝ ਨਾ ਰੱਖਣ ਕਰਕੇ ਇਸ ਦੇ ਰੋਸ ਵਜੋਂ ਜਿਹੜਾ ਅੱਜ ਅਸੀਂ 2 ਘੰਟੇ ਦਾ ਬੰਦ ਦਾ ਪ੍ਰੋਗਰਾਮ ਰੱਖਿਆ ਜੀ।
ਮੰਗਾਂ ਕੀ ਨੇ ਜੇਕਰ ਥੋੜ੍ਹਾ
ਮੰਗਾਂ ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਬਰਕਰਾਰ ਆ ਜੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਵਿਭਾਗ ਵਿੱਚ ਆਪਣੀਆਂ ਬੱਸਾਂ ਪਾਉਣੀਆਂ ਜਾਂ ਕਿ ਕਿਲੋਮੀਟਰ ਪ੍ਰਾਈਵੇਟ ਬੱਸਾਂ ਨਾ ਪਾਉਣੀਆਂ, ਅਜਿਹੀਆਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਕੋਈ ਗੱਲਬਾਤ ਹੋਈ ਹੁਣ ਤੱਕ? ਕਾਲ ਦਿੱਤੀ ਗਈ ਸੀ ਕੋਈ ਮੀਟਿੰਗ ਨੂੰ ਲੈ ਕੇ?
ਸਾਡੀ ਸੂਬਾ ਕਮੇਟੀ ਦੇ ਕਹਿਣ ਅਨੁਸਾਰ ਟਰਾਂਸਪੋਰਟ ਮੰਤਰੀ ਸਾਹਿਬ ਦਾ ਮੈਸੇਜ ਆਇਆ ਰਾਤ ਫੋਨ ਤੇ ਕਿ ਸਾਡੇ ਨਾਲ ਮੀਟਿੰਗ ਕੀਤੀ ਜਾਵੇ, ਉਹ ਮੀਟਿੰਗ ਵਾਸਤੇ ਗਏ ਆ। ਇਸ ਤੋਂ ਇਲਾਵਾ ਸਾਨੂੰ ਕੋਈ ਹੋਰ ਨਹੀਂ ਕੋਈ ਕਾਲ ਆਈ ਜੀ।
ਪਰ ਨਹੀਂ ਹੱਲ ਹੁੰਦਾ ਫਿਰ ਕੋਈ ਸੰਘਰਸ਼ ਅਗਲਾ?
ਦੇਖੋ ਜੀ, ਆਸ ਕਰਦੇ ਹਾਂ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਜੇਕਰ ਅੱਜ ਵਾਲੀ ਮੀਟਿੰਗ 'ਚ ਵੀ ਕੋਈ ਹੱਲ ਨਹੀਂ ਨਿਕਲਦਾ ਤਾਂ ਮਜਬੂਰਨ ਅਸੀਂ 7, 8, 9 ਤਰੀਕ ਨੂੰ ਮੁਕੰਮਲ ਚੱਕਾ ਜਿਹੜਾ ਬੱਸਾਂ ਦਾ ਜਾਮ ਕਰਾਂਗੇ ਤੇ ਟਰਾਂਸਪੋਰਟ ਮੰਤਰੀ ਤੇ ਸੀਐਮ ਸਾਹਿਬ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ ਜੀ।
ਮੇਰਾ ਨਾਮ ਮਨਜੀਤ ਸਿੰਘ ਆ, ਮੈਂ ਪੰਜਾਬ ਰੋਡਵੇਜ਼ ਤੋਂ ਬੋਲਦਾ। ਸਾਡਾ ਜਿਹੜਾ ਪ੍ਰਦਰਸ਼ਨ ਆ, ਜਿਹੜਾ 2025 ਦਾ ਬਜਟ ਸੀਗਾ, ਸੈਸ਼ਨ ਸੀਗਾ, ਉਹਦੇ ਸਾਡੀ ਕੋਈ ਵੀ ਇਹੋ ਜਿਹੀ ਕੋਈ ਵੀ ਨਾ ਤਾਂ ਮੰਗ ਪੂਰੀ ਕੀਤੀ ਗਈ ਆ, ਨਾ ਹੀ ਸਾਡਾ ਕੋਈ ਬਜਟ ਰੱਖਿਆ ਗਿਆ ਹੈਗਾ। ਸਾਨੂੰ ਬਹੁਤ 15 15, 16 16 ਸਾਲ ਹੋ ਗਏ ਆ, ਸਾਡੀ ਇਹੀ ਮੰਗ ਆ, ਸਾਨੂੰ ਪੱਕੇ ਕੀਤਾ ਜਾਵੇ, ਪੱਕੇ ਕੀਤਾ ਜਾਵੇ, ਪਰ ਸਰਕਾਰਾਂ, ਤਿੰਨ ਚਾਰ ਸਰਕਾਰਾਂ ਆ ਚੁੱਕੀਆਂ ਨੇ, ਪਰ ਸਾਨੂੰ ਪੱਕਾ ਨਹੀਂ ਕੀਤਾ।
ਕਿੰਨਾ ਟਾਈਮ ਬੰਦ ਰਹਿਣਾ ਬੱਸ ਅੱਡਾ ਅੱਜ?
ਇਹ 10 ਵਜੇ ਤੋਂ ਲੈ ਕੇ ਆਪਣੇ 12 ਵਜੇ ਤੱਕ 2 ਘੰਟੇ ਬੰਦ ਰਹੂਗਾ।
ਤੇ ਸੰਘਰਸ਼ ਅਗਲਾ ਕੀ ਰਹਿਣ ਵਾਲਾ ਜੇਕਰ ਮੰਗ?
ਅਗਲਾ ਜਿਹੜਾ ਸਾਡੀ ਹੜਤਾਲ ਆ 6, 7, 8 ਆ, ਸੌਰੀ, 7, 8, 9 ਤਰੀਕ ਨੂੰ ਅਸੀਂ ਸਾਰਾ ਪੰਜਾਬ ਪੀਆਰਟੀਸੀ, ਪੰਜਾਬ ਰੋਡਵੇਜ਼ ਪਨਬੱਸ, ਅਸੀਂ ਆਲ ਪੰਜਾਬ ਬੰਦ ਕਰਾਂਗੇ।